ਉਹਨੇ ਆਖਿਆ ਵੀ ਤੁਸੀਂ ਇੱਥੇ ਬਹਿ ਜਾਓ। ਕਹਿੰਦਾ ਤੁਸੀਂ ਮੈਨੂੰ ਥੋੜ੍ਹਾ ਦੱਸਣਾ ਮੈਂ ਕਿੱਥੇ ਬੈਠਣਾ। ਇਹ ਪੁਲਿਸ ਵਾਲੇ ਦੀ ਐਰੋਗੈਂਸ ਵੀ ਸੀ ਅਤੇ ਇਹ ਗਲਤ ਵੀ ਸੀ ਉਹਦੇ ਵੱਲੋਂ। ਪਹਿਲੀ ਗੱਲ ਇੱਥੋਂ ਹੀ ਪਤਾ ਲੱਗਦਾ ਵੀ ਪੁਲਿਸ ਬਾਇਸ ਕਿੰਨੀ ਹੈ। ਪੁਲਿਸ ਉਹਨੂੰ ਅਰੈਸਟ ਕਰਨ ਗਈ ਹੈ, ਉਹਦੇ ਘਰ ਸਰਚ ਕਰਨ ਦਾ ਤਾਂ ਉਹਦੇ ਕੋਲ ਵਾਰੰਟ ਹੈ ਹੀ ਨਹੀਂ। ਉਹ ਘਰ 'ਚ ਕਿਵੇਂ ਵੜ ਸਕਦੇ ਦੂਜੇ ਕਮਰੇ 'ਚ? ਉਹਨੂੰ ਵੜਨ ਦਾ ਅਧਿਕਾਰ ਹੀ ਨਹੀਂ, ਟ੍ਰੈਸਪਾਸਿੰਗ ਮੰਨੀ ਜਾਊਗੀ। ਜੇ ਪੁਲਿਸ ਨੂੰ ਇਹ ਨਹੀਂ ਪਤਾ ਕਿ ਟ੍ਰੈਸਪਾਸਿੰਗ ਦਾ ਮਤਲਬ ਕੀ ਹੁੰਦਾ ਹੈ, ਉਹ ਪੁਲਿਸ ਇੱਕ ਬੰਦੇ ਨੂੰ ਐਡੀ ਵੱਡੀ ਜਿਹਦਾ ਐਡੀ ਸ਼ਖਸੀਅਤ ਹੈ ਉਹਨੂੰ ਗ੍ਰਿਫਤਾਰ ਕਰਨ ਗਈ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੇ ਤਾਂ ਕੋਈ ਇਤਰਾਜ਼, ਕੋਈ ਰਜਿਸਟਰ ਨਹੀਂ ਕਰਿਆ, ਕੋਈ ਇਤਰਾਜ਼ ਨਹੀਂ ਕਰਿਆ। ਠੀਕ ਹੈ ਜੀ, ਚਲੋ ਚਲੇ ਗਏ। ਅਤੇ ਉਹਦੇ ਵਿੱਚ ਜਿਹੜਾ ਹੁਣ ਫਿਰ ਬਾਅਦ ਦੇ ਵਿੱਚ ਪਤਾ ਲੱਗਿਆ, ਐਫ ਆਈ ਆਰ ਕੋਈ ਨਹੀਂ ਦਿਖਾਈ, F I R the copy ਮੰਗੀ, ਕਹਿੰਦੀ ਬਸ ਕੋਈ ਲੋੜ ਨਹੀਂ ਹੈ। ਜਦ ਕਿ ਨਿਯਮ ਇਹ ਕਹਿੰਦੇ ਨੇ, ਹਮੀਰ ਸਿੰਘ ਜੀ ਬੈਠੇ ਨੇ, ਜ਼ਿਆਦਾ ਸਿਆਣੇ ਨੇ, ਪ੍ਰੋਫੈਸਰ ਸਾਹਿਬ ਬੈਠੇ ਨੇ, ਗੁਰਪ੍ਰੀਤ ਜੀ ਬੈਠੇ ਨੇ, ਕਿ ਪਹਿਲਾਂ ਦੱਸਣਾ ਹੁੰਦਾ ਵੀ ਤੁਹਾਡੇ 'ਤੇ ਐਸ ਐਸ ਗੱਲ 'ਤੇ। ਉਹ ਜਾ ਕੇ ਉਹਨਾਂ ਨੂੰ, ਉਹ ਵੀ ਉਹਦੇ ਕਹਿਣ 'ਤੇ ਕਿ ਮੈਨੂੰ ਦਿਖਾਓ ਤਾਂ ਕਿਹਾ ਉਹਨੇ ਐਫ ਆਈ ਆਰ ਦਰਜ ਹੋ ਗਈ। ਜਦ ਕਿ ਪੁਲਿਸ ਵਾਲਿਆਂ ਨੂੰ ਦੱਸਣਾ ਵੀ ਅਸੀਂ ਆਏ ਹਾਂ ਇਸ ਗੱਲ ਵਾਸਤੇ, ਤੁਹਾਡੇ ਉੱਤੇ ਆਹ ਬੰਦੇ ਨੇ ਆਹ ਸ਼ਿਕਾਇਤ ਕਰੀ ਸੀ ਸਾਡੇ ਕੋਲ, ਆਹ ਤੁਹਾਡੇ 'ਤੇ ਐਫ ਆਈ ਆਰ ਦਰਜ ਹੋਈ ਹੈ। ਕਾਪੀ ਨਾ ਵੀ ਦਿੱਤੀ ਜਾਵੇ ਤਾਂ ਘੱਟੋ ਘੱਟ ਦੀ ਸੈਕਸ਼ਨ ਵੀ ਇੰਨਾ ਇੰਨਾ ਸੈਕਸ਼ਨ ਦੇ ਅੰਡਰ ਤੁਹਾਡੇ 'ਤੇ ਆਹ ਐਫ ਆਈ ਆਰ ਦਰਜ ਹੋਈ ਹੈ, ਅਸੀਂ ਤੁਹਾਨੂੰ ਗ੍ਰਿਫਤਾਰ ਕਰਨਾ ਆ। ਇਹ ਗੱਲ ਉਹਨਾਂ ਨੇ ਪੁਲਿਸ ਨੇ ਨਹੀਂ ਕਹੀ, ਜਿਹਦੇ ਨਾਲ ਇਹ ਤੋਂ ਇਹ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਪੁਲਿਸ ਰਾਜ ਵੱਲ ਨੂੰ ਵੱਧ ਰਹੀ ਹੈ ਸਟੇਟ। ਇੱਕ ਤਾਂ ਪੁਲਿਸ ਨੂੰ, ਪੁਲਿਸ ਨੇ ਆਪਣੀ ਡਿਊਟੀ ਤਾਂ ਕਰਨੀ ਹੈ ਨਾ। ਉਹ ਕਹਿੰਦੀ ਹੈ ਕਿ ਇੱਕ ਟਿੱਪਣੀਕਾਰ ਨੇ ਆਪਣੀ ਡਿਊਟੀ ਨਹੀਂ ਕਰੀ, ਤੇ ਪੁਲਿਸ ਨੇ ਕਿਹੜੀ ਡਿਊਟੀ ਕਰੀ ਹੈ? ਪੁ- ਪੁਲਿਸ ਤਾਂ ਜ਼ਿਆਦਾ ਜ਼ਿੰਮੇਵਾਰ ਹੈ। ਜਿਵੇਂ ਜੇ ਮਰੀਜ਼ ਤੇ ਡਾਕਟਰ ਦੇ ਵਿੱਚ ਸੰਬੰਧ ਹੋਵੇ ਤਾਂ ਡਾਕਟਰ ਦੀ ਵੱਧ ਜ਼ਿੰਮੇਵਾਰੀ ਹੈ, ਮਰੀਜ਼ ਦੀ ਉੱਡੀ ਵੱਡੀ ਜ਼ਿੰਮੇਵਾਰੀ ਨਹੀਂ, ਮਰੀਜ਼ ਨੂੰ ਤਾਂ ਪਤਾ ਨਹੀਂ ਹੈ, ਉਹ ਤਾਂ ਕੁਛ ਵੀ ਕਹਿ ਸਕਦਾ। ਸੋ ਇਸ ਕਰਕੇ ਇੱਕ ਤਾਂ ਇਹ ਵੱਡੀ ਗੱਲ ਹੈ। ਦੂਜੀ ਗੱਲ ਇਹ ਹੈ ਵੀ ਉਹ ਟਿੱਪਣੀ ਕਰੀ ਹੈ ਉਸਨੇ, ਟਿੱਪਣੀ ਕਰੀ ਹੈ ਜਿਹੜੀ ਟਿੱਪਣੀ ਕਾਨੂੰਨ 'ਚ ਪਤਾ ਲੱਗ ਜੂਗਾ ਕਿ ਜੀ ਤੁਸੀਂ ਫਿਰ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿਨਵੇਂ ਜਿਹੜੀ ਨਵੀਂ ਬੀ ਐਨ ਐਸ ਉਹਦੇ ਤਹਿਤ ਹੁਣ ਵੀ ਦਰਜ ਕਰਿਆ ਜਿਹੜਾ ਹੈਗਾ ਨਾਲ ਉਹ ਧਾਰਾ ਲਾਈਆਂ ਨੇ। ਉਹ ਜਿਹੜੀਆਂ ਧਾਰਾ ਨੇ ਕਿ ਜੀ ਲੋਕਾਂ ਦੇ ਵਿੱਚ ਇਹ ਧਾਰਮਿਕ ਭੇਦਭਾਵ ਪੈਦਾ ਕਰ ਰਿਹਾ ਹੈ, ਕਿਸੇ ਦੀ ਧਾਰਮਿਕ ਤੌਰ 'ਤੇ ਉਹਨੂੰ ਸੱਟ ਮਾਰ ਰਿਹਾ ਹੈ ਉਹਦੇ ਵਿਚਾਰਾਂ ਨੂੰ। ਹੁਣ ਜਿਹੜਾ ਇਹ ਸਵਾਲ ਹੈ ਇਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਕਿ ਕੀ ਧਾਰਮਿਕ ਸੱਟ ਮਾਰੀ ਗਈ ਹੈ ਜਾਂ ਨਹੀਂ। ਜੇ ਕੋਈ ਬੰਦਾ ਇਹ ਕਹਿੰਦਾ ਹੈ ਕਿ ਜੀ ਫਲਾਣਾ ਬੰਦਾ ਆਪਦੇ ਆਪ ਨੂੰ ਰੱਬ ਕਹਿੰਦਾ ਹੈ ਤੇ ਇਹ ਗਲਤ ਹੈ, ਇਹ ਕਿਸੇ ਦੇ ਧਾਰਮਿਕ ਸੱਟ ਨੂੰ ਇਹਦਾ ਮਤਲਬ ਜਾਂ ਤਾਂ ਉਹ ਰੱਬ ਉਹਨੂੰ ਮੰਨਦਾ, ਜੇ ਉਹ ਮੰਨਦਾ ਫਿਰ ਅਸੀਂ ਤਾਂ ਮੰਨਦੇ ਨਹੀਂ। ਸੋ ਇਸ ਕਰਕੇ ਕੋਈ ਧਾਰਮਿਕ ਕੋਈ ਧਰਮ ਕੋਈ ਇੱਦਾਂ ਗੁੱਡੀ ਮੋਮ ਦੀ ਨਹੀਂ ਹੈ ਵੀ ਜਿਹੜਾ ਮਰਜ਼ੀ ਜੋ ਮਰਜ਼ੀ ਕਰੇ ਵੀ ਮੇਰੇ ਤਾਂ ਵਿਚਾਰਾਂ ਨੂੰ ਸੱਟ ਵੱਜੀ ਜੀ। ਇਹ ਗਲਤ ਹੈ, ਇਹ ਮਿਸਯੂਜ਼ ਕਰਿਆ ਇਹਨਾਂ ਨੇ। ਇਹ ਕਰਿਆ ਕਿਉਂ ਹੈ? ਅਸਲ 'ਚ ਇਹ ਤਾਂ ਬਹਾਨਾ ਹੈ, ਇਹ ਸਾਰਾ ਬਹਾਨਾ ਹੈ। ਕਰਿਆ ਇਸ ਵਾਸਤੇ ਹੈ ਕਿ ਮਾਲੀ ਰੋਜ਼ ਇਹ ਸਰਕਾਰ ਦੀ ਕਾਰਗੁਜ਼ਾਰੀ 'ਤੇ ਟਿੱਪਣੀਆਂ ਕਰਦਾ ਕਿ ਸਰਕਾਰ ਕੰਮ ਠੀਕ ਨਹੀਂ ਕਰ ਰਹੀ, ਸਰਕਾਰ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਤਾਂ ਖਰਾ ਨਹੀਂ ਉਤਰ ਰਹੀ, ਸਰਕਾਰ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕੰਮ ਕਰਨ ਦੀ ਬਜਾਏ ਧੱਕਾ ਕਰ ਰਹੀ ਹੈ। ਔਰ ਧੱਕੇ ਦਾ ਸਬਾ ਸਬੂਤ ਆਪਣੇ ਆਪ bhagwant mann ਨੇ, ਮੁੱਖ ਮੰਤਰੀ, ਜਿਨ੍ਹਾਂ ਨੇ ਅਸੈਂਬਲੀ ਦੇ ਵਿੱਚ ਐਂ ਹੱਥ ਕਰਕੇ ਗੱਲ ਕਰ ਰਹੇ ਸੀ, ਉੱਥੇ ਕਾਂਗਰਸ ਵਾਲੇ ਬੈਠੇ ਨਹੀਂ ਸੀ, ਇਹਨਾਂ ਨੇ ਕਿੱਥੇ ਬੈਠਣਾ? ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਹੀ ਨਾ ਕਰੋ, ਇਹ ਗੈਰ ਸੰਵਿਧਾਨਕ ਸਟੇਟਮੈਂਟ ਸੀ। ਮੁੱਖ ਮੰਤਰੀ ਕੋਲੇ ਜਾਂ ਸਪੀਕਰ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਚੁਣੇ ਹੋਏ ਐਮ ਐਲ ਏ ਨੂੰ ਕਹੇ ਅਸੀਂ ਤੈਨੂੰ ਅਸੈਂਬਲੀ 'ਚ ਨਹੀਂ ਵੜਨ ਦੇਣਾ। ਜੇ ਉਹ ਉਹਨਾਂ ਅਸੈਂਬਲੀ ਆ, ਇੰਨੀ ਇੱਕ ਐਡੀ ਵੱਡੀ ਪਾਰਟੀ ਹੈ, ਚੰਗੇ ਨੇ ਮਾੜੇ ਨੇ, ਉਹ ਤਾਂ ਸਾਰੇ ਪਾਸੇ ਇੱਕੋ ਜਿਹੇ ਨੇ। ਉਸ ਪਾਰਟੀ ਦੇ ਬੰਦਿਆਂ ਦੇ ਬਾਰੇ ਕਹਿੰਦਾ ਸਪੀਕਰ ਨੂੰ, ਇਹ ਕਿਸ ਦਾ ਹੁਕਮ ਹੀ ਆ ਉਹ, ਸਪੀਕਰ ਸਾਹਿਬ ਇਹਨਾਂ ਨੂੰ ਬੁਲਾਇਆ ਹੀ ਨਾ ਕਰੋ। ਕਿਉਂ ਨਾ ਬੁਲਾਵੇ? ਸਪੀਕਰ ਸਾਹਿਬ ਕੋਲ ਹੈ ਕੋਈ ਕਾਨੂੰਨ ਦੀ ਪਾਵਰ, ਹੈ ਕੋਈ ਸੰਵਿਧਾਨ ਦੀ ਪਾਵਰ? bhagwant mann ਦੱਸੇ। bhagwant mann ਨੇ ਤੋਹੀਨ ਕਰੀ ਹੈ ਦੇਸ਼ ਦੇ ਸੰਵਿਧਾਨ ਦੀ, bhagwant mann ਨੇ ਸਦਨ ਦੀ ਤੋਹੀਨ ਕਰੀ ਹੈ। ਕੇਸ bhagwant mann ਤੇ ਰਜਿਸਟਰ ਹੋਣਾ ਚਾਹੀਦਾ ਕਿ ਸੰਵਿਧਾਨ ਦੀ ਤੋਹੀਨ ਕਰਦਾ, ਔਰ ਮੈਂ ਆਹਤ ਹੋਇਆ ਇਹਦੇ ਨਾਲ, ਕਿਉਂਕਿ ਮੈਂ ਤਾਂ ਸੰਵਿਧਾਨ ਨੂੰ ਪਾਲਣ ਕਰਨ ਵਾਲਾ। ਸੋ ਇਸ ਕਰਕੇ ਇਹ ਗਲਤ ਕਰਿਆ ਇਹਨਾਂ ਨੇ। ਆਲੋਚਨਾ ਦਾ ਜਵਾਬ। ਦੂਜੀ ਗੱਲ, ਜਦ ਸਿਆਸੀ ਮਾਮਲਾ, ਇਹ ਸਿਆਸੀ ਮਾਮਲਾ ਕੀ ਹੈ, ਤੁਸੀਂ ਠੀਕ ਹੋ ਜਾਂ ਗਲਤ ਹੋ, ਉਹ ਜਿੱਦੇ ਜਿਹੜਾ ਹੁਕਮਰਾਨ ਡਰਿਆ ਹੁੰਦਾ ਹੈ, ਜਿਹੜੇ ਹੁਕਮਰਾਨ ਕੋਲ ਕੋਈ ਜਵਾਬ ਨਹੀਂ ਹੁੰਦਾ, ਫਿਰ ਉਹ ਡੰਡਾ ਫੇਰਦਾ, ਨਹੀਂ ਤਾਂ ਲੋਕਾਂ ਜਾ ਕੇ ਜਵਾਬ ਦਿੰਦਾ, ਆਪਦੀ ਪੋਜੀਸ਼ਨ ਕਲੀਅਰ ਕਰਦਾ ਲੋਕਾਂ ਦੇ ਸਾਹਮਣੇ। ਹੁਕਮਰਾਨ ਤਾਂ ਪਹਿਲਾਂ ਹੀ ਉੱਚਾ ਬੈਠਾ, ਟਿੱਪਣੀਕਾਰ ਕਿੱਡਾ ਕੁ ਹੈ, ਉਹ ਤਾਂ ਛੋਟੀ ਜਿਹੀ ਚੀਜ਼ ਹੈ। ਹੁਕਮਰਾਨ ਮੁੱਖ ਮੰਤਰੀ ਹੈ, ਉਹ ਜਵਾਬ ਦੇਵੇ ਲੋਕਾਂ ਨੂੰ ਵੀ ਆਹ ਗੱਲ ਹੈ ਭਾਈ ਸੱਚਾ ਹੈ। ਇਸ ਤੋਂ ਵੀ ਅੱਗੇ ਮੈਂ ਕਹਾਂਗਾ, ਤੋਹੀਨ ਦੀ ਗੱਲ ਕਰਦੇ ਨੇ ਇਹਨਾਂ ਨੇ, ਜਿੱਦੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਕਹਤਾ ਵੀ ਤਾਂ ਆਰ ਐਸ ਐਸ ਦਾ ਬੰਦਾ, ਇਹ ਵੀ ਤੋਹੀਨ ਹੈ। ਗਵਰਨਰ ਗਵਰਨਰ ਹੈ ਪੰਜਾਬ ਦਾ, ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਉਹਦੀ ਜਿਹੜੀ ਮਰਜ਼ੀ ਵਿਚਾਰਧਾਰਾ ਹੋਵੇ। ਸੋ ਇਹ ਕੀ ਕਰਦੇ ਨੇ, ਇਹਨਾਂ ਨੇ ਦੋਹਰੇ ਮਾਪਦੰਡ ਬਣਾ ਲਏ। ਇੱਕ ਤਾਂ ਵੀ ਦੂਜੇ ਨੂੰ ਬੋਲਣ ਨਹੀਂ ਦੇਣਾ, ਆਪ ਜੋ ਮਰਜ਼ੀ ਕਹੋ, ਜਦ ਕਿ ਜੋ ਮਰਜ਼ੀ ਕਹਿਣਾ ਨਹੀਂ ਚਾਹੀਦਾ, ਨਾ ਇੱਧਰਲੇ ਨੂੰ ਨਾ ਇੱਧਰਲੇ ਨੂੰ। ਬੋਲਣ ਵੇਲੇ ਥੰਮਲ ਰੱਖਣਾ ਜ਼ਰੂਰੀ ਹੈ, ਸ਼ਬਦਾਂ ਦੀ ਮਰਿਆਦਾ ਰੱਖਣੀ ਜ਼ਰੂਰੀ ਹੈ। ਦੂਜੀ ਗੱਲ, ਜਦ ਸਿਆਸੀ ਤੌਰ ਦੇ ਉੱਤੇ ਤੁਹਾਡੇ ਤੇ ਟਿੱਪਣੀ ਹੁੰਦੀ ਹੈ, ਤੁਹਾਡੀ ਅਸਫਲਤਾ ਜਾਂ ਸਫਲਤਾ ਬਾਰੇ ਕੋਈ ਗੱਲ ਹੁੰਦੀ ਹੈ, ਤੁਸੀਂ ਉਹਦਾ ਜਵਾਬ ਦੇਣਾ ਹੁੰਦਾ, ਨਾ ਕਿ ਤੁਸੀਂ ਡੰਡਾ ਫੇਰਨਾ ਹੁੰਦਾ, ਨਾ ਕਿ ਬੰਦੇ ਦੀ ਜ਼ਬਾਨ ਬੰਦ ਕਰਨੀ ਹੁੰਦੀ ਹੈ। ਇਹਨਾਂ ਨੇ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕਰੀ ਹੈ। ਤੇ ਜਿਹੜੇ ਬੰਦੇ ਨੇ ਐਫ ਆਈ ਆਰ ਦਰਜ ਕਰਾਈ ਹੈ, ਮੈਨੂੰ ਪੱਕਾ ਨਹੀਂ ਹੈ, ਪਰ ਉਹ ਕਹਿੰਦੇ ਨੇ ਵੀ ਇਹਨਾਂ ਦੇ ਗੌ ਰਕਸ਼ਕ ਦਾ ਇਹਨਾਂ ਨੇ ਉਹਨੂੰ ਬਣਾਇਆ ਹੋਇਆ ਕਮਿਸ਼ਨ ਦਾ ਕੋਈ ਮੈਂਬਰ ਵਗੈਰਾ। ਕਿੰਨਾ ਕੁ ਸੱਚ ਹੈ ਕਿੰਨਾ ਕੁ ਝੂਠ ਹੈ ਇਹ ਤਾਂ ਪਤਾ ਲੱਗ ਜੇਗਾ, ਪਰ ਇਹ ਸੁਣੀ ਸੁਣਾਈ ਗੱਲ ਹੈ, ਕਿਉਂਕਿ ਅਸੀਂ ਤਾਂ ਕਦੇ ਸੁਣਿਆ ਨਹੀਂ ਸੀ ਉਹਦਾ ਨਾਮ। ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ ਅਖਬਾਰ 'ਚ, ਕਿਉਂਕਿ ਛਪਿਆ ਵੀ ਫਲਾਣੇ ਬੰਦੇ ਨੇ ਕਰਿਆ, ਉਹਦੇ ਬਾਰੇ ਪਤਾ ਲੱਗਿਆ ਵੀ ਉਹ ਤਾਂ ਇਹਨਾਂ ਦਾ ਕਮਿਸ਼ਨ ਦਾ ਮੈਂਬਰ ਹੈ। ਇਹਦਾ ਮਤਲਬ ਇਹਨਾਂ ਨੇ ਆਪ ਹੀ ਗਿੱਦੜ। ਹੁਣ ਇੱਥੋਂ ਹੋਰ ਵੀ ਸਪਸ਼ਟ ਹੋ ਗਿਆ ਵੀ ਜੇ ਕਿਸੇ ਨੂੰ ਕੋਈ ਹੋਣਾ ਸੀ ਵੀ ਮੇਰੇ ਮਨ ਨੂੰ ਬੜੀ ਠੇਸ ਪਹੁੰਚੀ ਹੈ, ਹੋਰ ਕੋਈ ਹੋ ਸਕਦੀ, ਇਹਨਾਂ ਦਾ ਕਮਿਸ਼ਨ ਦਾ ਗੌ ਰਕਸ਼ਕ ਕਮਿਸ਼ਨ ਦਾ ਮੈਂਬਰ ਹੈ ਉਹ, ਤੇ ਜੇ ਉਹ ਮੈਂਬਰ ਹੈ ਤਾਂ ਫਿਰ ਤਾਂ ਇਹਦਾ ਮਤਲਬ ਮਿਲੀ ਭੁਗਤ ਹੋ ਹੀ ਗਈ, ਫਿਰ ਤਾਂ ਕੋਈ ਦੋ ਰਾਏ ਨਹੀਂ ਰਹੀ। ਸੋ ਇਹ ਜਿਹੜਾ ਹੈਗਾ ਇਹ ਸਾਡੇ ਜਮਹੂਰੀ ਹੱਕਾਂ 'ਤੇ ਵੀ ਛਾਪਾ ਹੈ, ਇਹ ਸਮਾਜ ਨੂੰ ਠੀਕ ਕਰਨ 'ਤੇ ਵੀ ਛਾਪਾ ਹੈ, ਜਿਹੜੀ ਅਸੀਂ ਲੜਾਈ ਕਰੀ ਹੈ ਦੇਸ਼ ਦੀ ਆਜ਼ਾਦੀ ਉਹ 'ਤੇ ਵੀ ਛਾਪਾ ਹੈ।
ਤੇ ਇਹ ਸੰਵਿਧਾਨ ਨੂੰ ਤੋੜਨ ਦੀ ਗੱਲ ਹੈ। ਜਿਹੜਾ ਕੁਛ ਇਹਨਾਂ ਨਾਲ ਦਿੱਲੀ ਦੇ ਵਿੱਚ ਮੋਦੀ ਸਰਕਾਰ ਕਰ ਰਹੀ ਹੈ ਕੇਜਰੀਵਾਲ ਨਾਲ, ਉਹੀ ਕੁਛ ਇਹ ਵਿਰੋਧੀ ਪਾਰਟੀਆਂ ਨਾਲ ਉਰੇ ਕਰ ਰਹੇ ਨੇ। ਸੁਖਪਾਲ ਖਹਿਰਾ ਦਾ ਕੇਸ ਸਾਡੇ ਸਾਹਮਣੇ, ਉਹੀ ਕੁਛ ਹੁਣ ਇਹ ਜਿਹੜੇ ਟਿੱਪਣੀਕਾਰ ਨੇ, ਜਿਹੜੇ ਮਾੜੀ ਮੋਟੀ ਇਹਨਾਂ ਨੂੰ ਚੇਤਨਾ ਦਿੰਦੇ ਨੇ, ਉਹਨਾਂ ਦੇ ਉੱਤੇ ਕਰ ਰਹੇ ਨੇ। ਜਦ ਕਿ ਸਾਡਾ ਇਹ ਕਹਿੰਦੇ ਨੇ ਅਸੀਂ ਬੜੇ ਜੀ, ਅਸੀਂ ਭਗਤ ਸਿੰਘ ਦੀ ਸਹੁੰ ਖਾਂਦੇ ਹਾਂ। ਭਗਤ ਸਿੰਘ ਦੀ ਸਹੁੰ ਪੀਲੀ ਪੱਗ ਨਾਲ ਨਹੀਂ ਹੋ ਜਾਂਦੀ। ਭਗਤ ਸਿੰਘ ਤਾਂ ਵਿਚਾਰਾਂ ਦੀ ਆਜ਼ਾਦੀ ਦਾ ਸਭ ਤੋਂ ਵੱਡਾ ਝੰਡਾ ਬਰਦਾਰ ਹੈ। ਫਿਰ ਵਿਚਾਰਾਂ ਦੀ ਆਜ਼ਾਦੀ ਦਿਓ ਨਾ, ਬਣੋ ਭਗਤ ਸਿੰਘ। ਤੁਸੀਂ ਸ਼ਹੀਦੀ ਤਾਂ ਦੇਣੀ ਨਹੀਂ ਭਗਤ ਸਿੰਘ ਦੀ ਤਾਂ, ਇਹ ਤਾਂ ਤੁਹਾਡੇ 'ਚ ਹਿੰਮਤ ਹੀ ਨਹੀਂ, ਪਰ ਘੱਟੋ ਘੱਟ ਵਿਚਾਰਾਂ ਦੀ ਆਜ਼ਾਦੀ ਤਾਂ ਦੇ ਦਿਓ। ਇੰਨੀ ਕੁ ਤਾਂ ਕਰ ਲਓ ਹਿੰਮਤ ਤੁਸੀਂ ਸਰਕਾਰ 'ਚੋਂ। ਸਰਕਾਰ ਇੰਨੀ ਡਰੀ ਹੋਈ ਹੈ, ਸਰਕਾਰ ਇੰਨੀ ਭੈਭੀਤ ਹੈ ਕਿ ਸਾਨੂੰ ਕੋਈ ਕੁਛ ਕਹੇ ਨਾ। ਜਦ ਹੁਕਮਰਾਨ ਡਰਿਆ ਹੁੰਦਾ ਹੈ, ਭੈਭੀਤ ਹੁੰਦਾ ਹੈ, ਉਹ ਲੋਕਾਂ 'ਚ ਜਾਣ ਦੀ ਬਜਾਏ, ਲੋਕਾਂ ਦੇ ਸਵਾਲ ਦਾ ਜਵਾਬ ਦੇਣ ਦੀ ਬਜਾਏ ਉਹ ਡੰਡਾ ਫੇਰਨ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਆਪ ਅੰਦਰੋਂ ਡਰਿਆ ਹੁੰਦਾ ਹੈ। ਉਹ ਸੋਚਦਾ ਲੋਕ ਡਰ ਜਾਣਗੇ। ਲੋਕ ਕਦੀ ਵੀ ਨਹੀਂ ਡਰੇ, ਨਾ ਅਸੀਂ ਡਰਾਂਗੇ। ਅਸੀਂ ਇਸ ਨੂੰ ਇਹਦੀ ਨਿੰਦਿਆ ਕਰਦੇ ਹਾਂ ਬੜੀ ਜ਼ੋਰ ਨਾਲ ਤੇ bhagwant mann ਸਰਕਾਰ ਨੂੰ ਕਹਿੰਦੇ ਹਾਂ ਕਿ ਇਸ ਨੂੰ ਵਾਪਸ ਲਵੇ। ਜਿਹੜਾ ਕੇਸ ਦਰਜ ਕਰਿਆ ਉਹ ਕੇਸ ਵਾਪਸ ਲਵੇ ਸਰਕਾਰ, ਕੇਸ ਖਾਰਜ ਕਰੇ, ਮਾਲੀ ਨੂੰ ਬਾਇੱਜ਼ਤ ਛੱਡੇ। ਤੇ ਇਹ ਸਰਕਾਰ ਨੂੰ ਅੱਜ ਅਸੀਂ ਇੱਥੋਂ ਕਹਿੰਦੇ ਹਾਂ, ਜਮਹੂਰੀ ਤਾਕਤਾਂ ਇਹਦੇ ਖਿਲਾਫ ਲੜਨਗੀਆਂ। ਔਰ ਅਸੀਂ ਸਾਰਿਆਂ ਨੇ ਗੱਲ ਕਰੀ ਆਪਸ ਦੇ ਵਿੱਚ ਕਿ ਅਸੀਂ ਕੱਲ੍ਹ ਨੂੰ ਇਹਦੇ ਉੱਤੇ ਕੋਈ ਐਕਸ਼ਨ ਵੀ ਕਰਾਂਗੇ।